ਦੋਸਤੋ, ਅਲੱਗ-ਅਲੱਗ ਤਰ੍ਹਾਂ ਦੀ ਆਪਾਂ ਦੇਖਦੇ ਕਿ ਲੋਕ ਸੇਵਾ ਕਰਦੇ ਨੇ ਧਾਰਮਿਕ ਜਗ੍ਹਾ ਤੇ ਜਾ ਕੇ, ਪਰ ਸੇਵਾ ਬੜੇ ਤਰੀਕੇ ਦੀ ਹੁੰਦੀ ਆ। ਅੱਜ ਇੱਕ ਗੁਰਦਾਸਪੁਰ ਦੇ ਅਜਿਹੇ ਨੌਜਵਾਨ ਨਾਲ ਮਿਲਾਨ ਜਾ ਰਿਹਾ ਜਿਹੜਾ ਕਿ ਠਾਕੁਰ ਜੀ ਜਿਹੜੇ ਆਪਾਂ ਦੇਖਦੇ ਅਕਸਰ ਲੋਕ ਆਪਣੇ ਘਰਾਂ ਵਿੱਚ ਰੱਖਿਆ ਹੁੰਦਾ ਵਾ, ਉਹਨਾਂ ਦੀ ਬੜੀ ਸਾਂਭ ਸੰਭਾਲ ਕਰਦੇ ਆ। ਤੇ ਗੁਰਦਾਸਪੁਰ ਦੇ ਇਸ ਨੌਜਵਾਨ ਨੇ ਫ੍ਰੀ ਜਿਹੜਾ ਉਹਨਾਂ ਦੇ ਸ਼ਿੰਗਾਰ ਕਰਨ ਦਾ ਜਿਹੜਾ ਵਾ ਉਹ ਕੰਮ ਸ਼ੁਰੂ ਕੀਤਾ ਵਾ ਤੇ ਕਾਫੀ ਲੋਕ ਆ ਜਿਹੜੇ ਠਾਕੁਰ ਜੀ ਲੈ ਕੇ ਆ ਰਹੇ ਨੇ, ਇਹ ਫ੍ਰੀ ਸ਼ਿੰਗਾਰ ਕਰਦੇ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਕਿਵੇਂ ਇਹਨਾਂ ਦੇ ਮਨ ਵਿੱਚ ਆਇਆ ਤੇ ਜਿਹੜਾ ਸ਼ਿੰਗਾਰ ਆ ਉਹ ਕਿਸ ਤਰੀਕੇ ਨਾਲ ਕੀਤਾ ਜਾਂਦਾ ਵਾ। ਸਾਡੇ ਨਾਲ ਮੌਜੂਦ ਨੇ। ਸਰ, ਕੀ ਨਾਮ ਆ ਆਪਣਾ ਤੇ ਕਦੋਂ ਤੋਂ ਜਿਹੜਾ ਵਾ ਇਹ ਸ਼ੁਰੂ ਕੀਤਾ ਤੁਸੀਂ ਫ੍ਰੀ ਸ਼ਿੰਗਾਰ?
ਦੇਖੋ ਜੀ, ਸਾਰਿਆਂ ਨੂੰ ਜੈ ਸ਼੍ਰੀ ਕ੍ਰਿਸ਼ਨਾ। ਮੈਂ ਇਹ ਆਪਣੇ 2-3 ਮਹੀਨੇ ਤੋਂ ਫ੍ਰੀ ਸ਼ਿੰਗਾਰ ਕਰ ਰਿਹਾ, ਕਿਸੇ ਕੋਲੋਂ ਕੋਈ ਪੈਸਾ ਨਹੀਂ ਲੈ ਰਿਹਾ ਤੇ ਬਸ ਇਸ ਤਰ੍ਹਾਂ ਹੀ ਠਾਕੁਰ ਜੀ ਦੀ ਕਿਰਪਾ ਹੋ ਰਹੀ ਆ ਤੇ ਲੋਕ ਆ ਰਹੇ ਆ।
ਭਾਜੀ, ਕਿਵੇਂ ਆਪਣੇ ਮਨ ਵਿੱਚ ਆਇਆ? ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਆਪਣਾ ਜਿਹੜਾ ਇੱਕ ਹਿਸਾਬ ਦਾ ਤੁਹਾਡਾ ਬਿਜ਼ਨਸ ਵੀ ਹੈਗਾ ਵਾ, ਪਰ ਫਿਰ ਵੀ ਉਸ ਚੀਜ਼ ਨੂੰ ਪਿੱਛੇ ਰੱਖਦੇ ਹੋਏ ਸੇਵਾ ਭਾਵਨਾ ਨੂੰ ਤੁਸੀਂ ਅੱਗੇ ਰੱਖਿਆ ਤੇ ਫ੍ਰੀ ਸ਼ਿੰਗਾਰ ਕਰ ਰਹੇ ਹੋ, ਤੇ ਕਿਵੇਂ ਆਪਣੇ ਮਨ ਵਿੱਚ ਆਇਆ ਤੁਹਾਡੇ?
ਹਾਂਜੀ ਹਾਂਜੀ। ਦੇਖੋ ਜੀ, ਹਰ ਥਾਂ ਪੈਸਾ ਨਹੀਂ ਮੈਟਰ ਕਰਦਾ ਤੇ ਲੋਕ ਤੁਸੀਂ ਦੇਖਦੇ ਹੋ ਕਿੰਨੇ ਤਰ੍ਹਾਂ ਦੀ ਸੇਵਾ ਹੁੰਦੀ ਆ। ਲੋਕੀ ਸਾਡੇ ਪੰਜਾਬ ਵਿੱਚ ਲੰਗਰ ਲਗਾਉਂਦੇ ਆ, ਛਬੀਲਾਂ ਲਗਾਉਂਦੇ ਆ। ਚਲੋ ਆਪਾਂ ਇੰਨਾ ਨਹੀਂ ਕੁਛ ਕਰ ਸਕਦੇ, ਸਾਡੇ ਕੋਲ ਜੋ ਕਲਾ ਪਰਮਾਤਮਾ ਨੇ ਦਿੱਤੀ ਆ, ਆਪਾਂ ਉਸ ਦੇ ਜ਼ਰੀਏ ਹੀ ਆਪਣੀ ਕਲਾ ਦਾ ਪ੍ਰਦਰਸ਼ਨ ਕਰ ਰਹੇ ਹਾਂ ਤੇ ਇੱਕ ਸੇਵਾ ਕਰ ਰਹੇ ਹਾਂ ਬਸ।
ਭਾਜੀ, ਕਿਵੇਂ ਫਿਰ ਸ਼ਿੰਗਾਰ ਕੀਤਾ ਜਾਂਦਾ, ਕਿਵੇਂ ਇਸ ਦੀ ਸ਼ੁਰੂਆਤ ਕੀਤੀ ਜਾਂਦੀ ਆ? ਜਿਵੇਂ ਅਲੱਗ-ਅਲੱਗ ਤਰ੍ਹਾਂ ਦੇ ਆਪਾਂ ਦੇਖ ਰਹੇ, ਅੱਗੇ ਇੱਕ ਲੜਕੀ, ਛੋਟੀ ਬੱਚੀ ਆਈ ਸੀ, ਉਹਨੇ ਠਾਕੁਰ ਜੀ ਦਿੱਤਾ ਸੀ, ਉਹਨੇ ਦੱਸਿਆ ਕਿ ਮੈਂ ਇਹਨਾਂ ਨੂੰ ਇਸ ਤਰੀਕੇ ਨਾਲ ਦੱਸਿਆ ਤੇ ਇਹਨਾਂ ਨੂੰ ਉੱਦਾਂ ਹੀ ਸ਼ਿੰਗਾਰ ਕੀਤਾ। ਕਿਵੇਂ ਅਲੱਗ-ਅਲੱਗ ਤਰ੍ਹਾਂ ਦੇ ਸ਼ਿੰਗਾਰ ਜਿਹੜੇ ਉਹ ਕੀਤੇ ਜਾਂਦੇ ਆ?
ਦੇਖੋ ਜੀ, ਲੋਕੀ ਠਾਕੁਰ ਜੀ ਜਦੋਂ ਲੈ ਕੇ ਆਉਂਦੇ ਆ ਤੇ ਨੈੱਟ ਤੋਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਪਿਕ ਨਿਕਲ ਜਾਂਦੀਆਂ ਵਾ।
ਬਿਲਕੁਲ ਜੀ।
ਤੇ ਉਹ ਫੋਟੋਆਂ ਕੱਢ ਕੇ ਤੇ ਲਿਆ ਕੇ ਦੱਸ ਦਿੰਦੇ ਆ ਵੀ ਭਈਆ ਇੱਦਾਂ ਦਾ ਸ਼ਿੰਗਾਰ ਕਰਨਾ ਆ, ਤੇ ਉਸ ਤਰ੍ਹਾਂ ਦਾ ਹੀ ਮੈਂ ਕਰ ਦਿੰਦਾ।
ਕਿਵੇਂ ਦਾ ਮਹਿਸੂਸ ਹੁੰਦਾ ਵਾ? ਦਿਲ ਨੂੰ ਸਕੂਨ ਜਿਹਾ ਮਿਲਦਾ ਵਾ ਜਦੋਂ ਸ਼ਿੰਗਾਰ ਕਰਦੇ ਹੋ, ਸਕੂਨ ਮਿਲਦਾ ਮਨ ਨੂੰ?
ਦੇਖੋ ਜੀ, ਪਰਮਾਤਮਾ ਦਾ ਕੰਮ ਆ। ਮੈਂ ਸੋਚਦਾ ਵੀ ਮੈਂ ਬੜਾ ਭਾਗਾਂ ਵਾਲਾ ਵਾਂ ਤੇ ਜਿਹੜੀ ਮੈਨੂੰ ਸੇਵਾ ਮਿਲੀ ਆ। ਲੋਕੀ ਅੱਜ ਕੱਲ੍ਹ ਕਿਸੇ ਕੋਲ ਵੈਸੇ ਪਹਿਲੀ ਗੱਲ ਟਾਈਮ ਨਹੀਂ ਹੈਗਾ।
ਬਿਲਕੁਲ।
ਤੇ ਮੈਂ ਸੋਚਦਾ ਵੀ ਮੈਂ ਤੇ ਇੱਕ ਬਹੁਤ ਹੀ ਭਾਗਾਂ ਵਾਲਾ ਵੀ ਜਿਹੜਾ ਮੇਰੇ ਕੋਲ ਠਾਕੁਰ ਜੀ ਮੇਰੇ ਘਰ, ਭਗਵਾਨ ਮੇਰੇ ਘਰ ਆਪ ਖੁਦ ਆ ਰਹੇ ਨੇ ਚੱਲ ਕੇ ਤੇ ਮੈਨੂੰ ਸੇਵਾ ਕਰਨ ਦਾ ਮੌਕਾ ਮਿਲ ਰਿਹਾ।
ਭਾਜੀ, ਇਸ ਦੇ ਨਾਲ ਹੋਰ ਕਿਹੜਾ ਕੋਈ ਕੰਮ ਕਰਦੇ? ਕਿਉਂਕਿ ਆਪਾਂ ਦੇਖਿਆ ਵਾ ਕਿ ਜ਼ਿਆਦਾਤਰ ਤੁਸੀਂ ਸ਼ਾਮ ਨੂੰ ਇਹ ਕੰਮ ਕਰਦੇ ਹੋ, ਹੋਰ ਨਾਲ ਕਿਹੜਾ ਕੰਮ ਕਰਦੇ ਹੋ?
ਦੇਖੋ ਜੀ, ਸਾਡਾ ਆਪਣਾ ਹੀ ਮੇਰਾ ਨਾਨ ਦਾ ਕੰਮ ਜੀ, ਤੇ ਉਹ ਤੋਂ ਇਲਾਵਾ ਮੈਨੂੰ ਪੇਂਟਿੰਗ ਦੇ ਵੀ ਆਰਡਰ ਆਉਂਦੇ ਰਹਿੰਦੇ ਆ। ਮੈਂ ਸ਼ਹਿਰ ਦਾ ਕੋਈ ਮੰਦਰ ਨਹੀਂ ਹੋਣਾ ਜਿਹੜਾ ਮੈਂ ਜਿੱਥੇ ਕੰਮ ਨਹੀਂ ਕੀਤਾ। ਤੁਸੀਂ ਬਾਜ਼ਾਰ ਵਿੱਚ ਦੇਖ ਲਓ, ਪੁਰਾਣਾ ਸ਼ਿਵਾਲਾ ਮੰਦਰ ਜੋ, ਉੱਥੇ ਵੀ, ਹੋਰ ਵੀ ਕ੍ਰਿਸ਼ਨਾ ਮੰਦਰ ਕੀ, ਸਟੇਸ਼ਨ ਵਾਲਾ ਮੰਦਰ ਕੀ, ਸਾਰੇ ਹੀ ਤਕਰੀਬਨ ਮੰਦਰਾਂ 'ਚ ਮੈਂ ਕੰਮ ਕੀਤਾ ਦਾ ਜੀ।
ਭਾਜੀ, ਜਿਵੇਂ ਤੁਸੀਂ ਦੱਸਿਆ ਕਿ ਆਪਣੇ ਕੰਮ ਦੇ ਨਾਲ ਨਾਲ ਤੁਸੀਂ ਫ੍ਰੀ ਸ਼ਿੰਗਾਰ ਵੀ ਕਰ ਰਹੇ ਹੋ।
ਹਾਂਜੀ।
ਸੋ ਕਈ ਵਾਰ ਹੁੰਦਾ ਵਾ ਕਿ ਆਪਣੇ ਕੰਮ ਦਾ ਪ੍ਰੈਸ਼ਰ ਬੜਾ ਹੁੰਦਾ ਵਾ ਜਾਂ ਥਕਾਵਟ ਵੀ ਹੋ ਜਾਂਦੀ ਆ, ਫਿਰ ਕਿਵੇਂ ਉਹ ਸਾਰੀਆਂ ਚੀਜ਼ਾਂ ਮੈਨੇਜ ਹੁੰਦੀਆਂ?
ਦੇਖੋ ਜੀ, ਇਹਦੇ ਵਿੱਚ ਮੇਰਾ ਸਾਥ ਮੇਰੇ ਵਾਈਫ ਦਿੰਦੀ ਆ। ਉਹ ਕਹਿੰਦੀ ਵੀ ਤੁਸੀਂ ਕੋਈ ਗੱਲ ਨਹੀਂ ਆ, ਭਗਵਾਨ ਦਾ ਕਾਰਜ ਕਰੋ, ਤੁਹਾਡੀ ਜਿਹੜਾ ਮੈਂ ਕੰਮ ਆ ਉਹ ਮੈਂ ਤੁਹਾਡੇ ਨਾਲ ਸਾਥ ਪੂਰਾ ਦਿੰਦੀ ਪਈ ਆ। ਦੇਖੋ, ਇਹੋ ਜਿਹੇ ਜੀਵਨ ਸਾਥੀ ਚਾਹੀਦਾ ਹੁੰਦਾ, ਨਹੀਂ ਤੇ ਅੱਜ ਕੱਲ੍ਹ ਤੁਹਾਨੂੰ ਪਤਾ ਘਰ ਵਿੱਚ ਔਰਤਾਂ ਨੂੰ ਇੱਕ ਕੰਮ ਕਹਿ ਦਿਓ ਤੇ ਉਹ ਕੰਮ ਕਰਕੇ ਰਾਜੀ ਨਹੀਂ ਹੈਗੀਆਂ।
ਬਿਲਕੁਲ।
ਤੇ ਫਿਰ ਵੀ ਮੇਰਾ ਸਾਥ ਦਿੰਦੀ ਪਈ ਆ। ਮੈਂ ਕਹਿੰਦਾ ਵੀ ਚਲੋ ਬੜੇ ਭਾਗਾਂ ਵਾਲੇ ਆ ਵੀ ਚੰਗਾ ਜੀਵਨ ਸਾਥੀ ਮਿਲਿਆ ਜਿਹੜਾ ਹੱਥ ਨਾਲ ਵਟਾਉਂਦਾ ਵਾ। ਹੁਣ ਠਾਕੁਰ ਜੀ ਜਦੋਂ ਕੋਈ ਦੇ ਕੇ ਜਾਂਦਾ ਵਾ, ਪਹਿਲਾਂ ਉਹਨਾਂ ਦੀ ਸਫਾਈ ਕਰਨੀ ਪੈਂਦੀ ਹੈ ਨਾ ਠਾਕੁਰ ਜੀ ਦੀ, ਨੇਤਰ ਕਈਆਂ ਨੇ ਰੰਗ ਉਹੋ ਜਿਹਾ ਕੀਤਾ ਹੁੰਦਾ ਜਾਂ ਥੋੜ੍ਹਾ ਜਿਹਾ ਮਤਲਬ ਕੱਪੜੇ ਨਾਲ ਸਾਫ਼ ਸੂਫ ਕਰਨੇ ਪੈਂਦੇ ਆ। ਮੇਰੀ ਵਾਈਫ ਵੀ ਮੇਰੇ ਨਾਲ ਕਰਦੀ ਹੈ ਕੰਮ।
ਕਿੰਨਾ ਕੁ ਜਿਹੜਾ ਮਟੀਰੀਅਲ ਆ ਉਹ ਮਹਿੰਗਾ ਆਉਂਦਾ ਵਾ ਤੇ ਲੋਕਲ ਲਿਆਂਦੇ ਹੋ ਜਾਂ ਫਿਰ ਮਟੀਰੀਅਲ ਬਾਹਰੋਂ ਵੀ ਲਿਆਉਣਾ ਪੈਂਦਾ ਕੁਛ?
ਨਹੀਂ, ਇੱਥੋਂ ਹੀ ਲੋਕਲ ਹੀ ਮਿਲ ਜਾਂਦਾ ਜੀ। ਅੱਜ ਕੱਲ੍ਹ ਬੱਚੇ ਬੱਚੇ ਨੂੰ ਪਤਾ, ਅੱਜ ਕੱਲ੍ਹ ਨੈੱਟ 'ਤੇ ਚੜ੍ਹਿਆ ਮਟੀਰੀਅਲ ਤੇ ਹਰ ਇੱਕ ਨੂੰ ਪਤਾ ਵਾ। ਬਾਕੀ ਮਹਿੰਗਾ ਕੁਝ ਨਹੀਂ ਹੈ ਜੀ। ਦੇਖੋ, ਸੇਵਾ ਕਰਨ ਲੱਗੇ ਆ, ਲੋਕੀ ਲੱਖਾਂ ਰੁਪਈਆਂ ਦੇ ਲੰਗਰ ਲਗਾ ਦਿੰਦੇ ਆ ਤੇ ਮੰਦਰ ਬਣਾਉਂਦੇ ਆ ਤੇ ਕਿੰਨਾ ਕੁਝ ਚਾੜ੍ਹਦੇ ਮਤਲਬ, ਤੇ ਸਾਨੂੰ ਇੱਕ ਸੇਵਾ ਦਾ ਮੌਕਾ ਮਿਲਿਆ। ਜੇ ਕੋਈ 1000 1500 ਲੱਗ ਵੀ ਜਾਏਗਾ ਤੇ ਮੈਂ ਕਹਿੰਦਾ ਵੀ ਕੋਈ ਗੱਲ ਨਹੀਂ ਹੈਗੀ, ਭਗਵਾਨ ਦਿੰਦਾ ਪਿਆ ਤੇ ਕਰੀ ਜਾਂਦੇ ਪਏ ਸੇਵਾ।
ਇਹ ਸੇਵਾ ਫਿਰ ਸ਼ੁਰੂ ਤੋਂ ਕਰਦੇ ਪਏ ਹੋ ਕਿ ਜਾਂ ਕੁਛ ਸਾਲਾਂ ਤੋਂ ਸ਼ੁਰੂ ਕੀਤੀ ਹੈ ਜੀ?
ਨਹੀਂ ਜੀ, ਮੈਨੂੰ 2 ਕੁ ਮਹੀਨੇ ਹੋਏ ਆ ਸ਼ੁਰੂ ਕੀਤੇ ਨੂੰ ਸੇਵਾ, ਤੇ ਇਹ ਜਨਮ ਅਸ਼ਟਮੀ ਤੱਕ ਮੈਂ ਫ੍ਰੀ ਰੱਖੀ ਹੋਈ ਹਾਂਜੀ, ਪਹਿਲੀ ਵਾਰੀ ਮੈਂ ਫ੍ਰੀ ਕਰ ਰਿਹਾ ਜੀ।
ਮਤਲਬ ਇਸ ਵਾਰ ਪਹਿਲੀ ਵਾਰ ਸੋਚਿਆ? ਤੇ 2 ਮਹੀਨੇ ਹੋ ਗਿਆ?
ਹਾਂਜੀ, 2 ਮਹੀਨੇ ਹੋ ਗਏ ਆ।
ਕਦੋਂ ਤੱਕ ਜਿਹੜੀ ਸੇਵਾ ਕੀਤੀ ਜਾਏਗੀ?
ਇਹ ਜਨਮ ਅਸ਼ਟਮੀ ਤੱਕ ਕੀਤੀ ਜਾਏਗੀ, ਫ੍ਰੀ ਸ਼ਿੰਗਾਰ ਆ। ਤੇ ਜਿੰਨੇ ਵੀ ਕਿਸੇ ਨੇ ਠਾਕੁਰ ਜੀ ਕਰਾਣੇ ਆ, ਭਾਵੇਂ ਮੈਨੂੰ ਇੱਕ ਤੋਂ ਲੈ ਕੇ 10 ਵੀ ਰੋਜ਼ ਦੇ ਕੋਈ ਦਊਗਾ ਤੇ ਮੈਂ ਉਹ ਵੀ ਕਰਨ ਨੂੰ ਤਿਆਰ ਹੈਗਾ ਜੀ।
ਇੱਕ ਵਾਰੀ ਦੱਸ ਦਿਓ, ਗੁਰਦਾਸਪੁਰ ਦੇ ਰਹਿਣ ਵਾਲੇ ਨੇ, ਆਪਣਾ ਨਾਮ, ਐਡਰੈਸ ਤੇ ਜੇ ਕੋਈ ਠਾਕੁਰ ਜੀ ਦੇਣਾ ਚਾਹਵੇ ਤੇ ਸੰਪਰਕ ਨੰਬਰ ਜ਼ਰੂਰ ਦੱਸ ਦਿਓ।
ਦੇਖੋ ਜੀ, ਮੇਰਾ ਨਾਮ ਅਰਜੁਨ ਮਹਿਰਾ ਹੈ ਤੇ ਮੈਂ ਪੰਡੋਰੀ ਰੋਡ ਤੇ ਕੁੜੀਆਂ ਦੀ ITI college ਹੈ ਲਾਗੇ ਤੇ ਸ਼੍ਰੀ ਰਾਮ ਜੀ ਦਾਸ ਇਨਕਲੇਵ ਵਿੱਚ ਰਹਿੰਦਾ ਵਾਂ। ਤੇ ਜਿੰਨੇ ਵੀ ਮੇਰੇ ਨਾਲ ਸੰਪਰਕ ਕਰਨਾ, ਮੇਰਾ ਫੋਨ ਨੰਬਰ ਹੈਗਾ 9855427254।
ਆਖਰ ਵਿੱਚ ਕੁਝ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ ਜਾਂ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ?
ਦੇਖੋ ਜੀ, ਮੈਂ ਇਹੋ ਹੀ ਕਹਿਣਾ ਚਾਹੁੰਦਾ ਵਾਂ ਵੀ ਪਰਮਾਤਮਾ ਦਾ ਨਾਮ ਜਪੋ ਤੇ ਪਰਮਾਤਮਾ ਦੇ ਇਸ ਕੰਮ ਵਿੱਚ ਬੜਾ ਆਨੰਦ ਹੈ। ਤੇ ਵੱਧ ਤੋਂ ਵੱਧ ਜਿਹੜੇ ਆਪਾਂ ਹੋਰ ਫੋਨਾਂ ਵਿੱਚ ਬੱਚੇ ਵੜੇ ਦੇ ਨੇ ਜਾਂ ਨਸ਼ੇ ਕਰ ਰਹੇ ਨੇ ਜਾਂ ਹੋਰ ਵੀ ਆ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਚੰਗੇ ਕੰਮ ਕਰੋ, ਚੰਗੇ ਕੰਮ ਨਾਲ ਹੀ ਸੋਭਾ ਹੁੰਦੀ ਆ। ਤੇ ਆਉਣ ਵਾਲੇ ਬੱਚਿਆਂ ਨੂੰ ਚੰਗੀ ਕੋਈ ਸਿੱਖਿਆ ਦਿਓ, ਕੋਈ ਪੇਂਟਿੰਗ ਸਿਖਾਓ, ਕੋਈ ਮਤਲਬ ਹੋਰ ਕਰ ਲਓ, ਕੋਈ ਤਬਲਾ ਸਿਖਾਓ, ਕੋਈ ਹਾਰਮੋਨੀਅਮ ਸਿਖਾਓ, ਜਿਹੜਾ ਕਿ ਜਿੱਦਾਂ ਕਿਸੇ ਵੇਲੇ ਮੰਦਰ 'ਚ ਜਾਓ ਬੰਦਾ ਹਨਾ। ਤੇ ਇਸ ਕਰਕੇ ਮੈਂ ਕਹਿੰਦਾ ਵੀ ਆਉਣ ਵਾਲੀ ਪੀੜ੍ਹੀ ਨੂੰ ਵੀ ਕਹਿੰਦਾ ਤੇ ਆਪਣੇ ਸ਼ਹਿਰ ਵਾਸੀਆਂ ਨੂੰ ਵੀ ਕਹਿੰਦਾ ਵੀ ਚੰਗੇ ਨਾਗਰਿਕ ਬਣੋ ਤੇ ਪ੍ਰਮਾਤਮਾ ਦੇ ਲੜ ਲੱਗੋ।
ਸੋ ਬਿਲਕੁਲ ਜੀ, ਇਹ ਗੁਰਦਾਸਪੁਰ ਤੋਂ ਅਰਜੁਨ ਮਹਿਰਾ ਜੀ ਸੀ, ਜਿਹੜੇ ਆਪਣੇ ਕੰਮ ਦੇ ਨਾਲ ਨਾਲ ਸੇਵਾ ਵੀ ਕਰ ਰਹੇ ਨੇ। ਜਿਹੜੇ ਠਾਕੁਰ ਜੀ ਲੋਕਾਂ ਨੇ ਆਪਣੇ ਕੋਲ ਰੱਖੇ ਹੁੰਦੇ ਨੇ, ਉਹਨਾਂ ਦੀ ਸੇਵਾ ਕਰਦੇ ਨੇ। ਸੋ ਇਹਨਾਂ ਨੇ ਵੀ ਜਿਹੜੀ ਆ ਉਹਨਾਂ ਦੀ ਸੇਵਾ ਕਰਨ ਦਾ ਜਿਹੜਾ ਬੀੜਾ ਚੁੱਕਿਆ ਹੋਇਆ ਵਾ ਤੇ ਜਨਮ ਅਸ਼ਟਮੀ ਤੱਕ ਜਿਹੜਾ ਫ੍ਰੀ ਉਹਨਾਂ ਦੀ ਜਿਹੜੀ ਉਹ ਸਜਾਵਟ ਕਰ ਰਹੇ ਆ। ਸੋ ਜੇ ਤੁਸੀਂ ਵੀ ਠਾਕੁਰ ਜੀ ਰੱਖੇ ਨੇ ਤੇ ਤੁਸੀਂ ਵੀ ਆ ਸਕਦੇ ਹੋ। ਐਡਰੈਸ ਤੇ ਮੋਬਾਈਲ ਨੰਬਰ ਐ ਦੱਸਤਾ ਵਾ ਆਪਾਂ, ਜਿਹੜੀ ਖਬਰ ਚੱਲੇਗੀ ਇਹਦੇ ਉੱਪਰ ਜਿਹੜਾ ਮੈਂਸ਼ਨ ਵੀ ਕਰ ਦਿੱਤਾ ਜਾਵੇਗਾ। ਸੋ ਇਸ ਤਰ੍ਹਾਂ ਦੇ ਲੋਕਾਂ ਦੀ ਬਹੁਤ ਜ਼ਿਆਦਾ ਸਮਾਜ ਨੂੰ ਜ਼ਰੂਰਤ ਆ, ਇਸ ਤਰ੍ਹਾਂ ਦੀ ਸੋਚ ਦੀ, ਕਿਉਂਕਿ ਆਪਣੇ ਆਪਣੇ ਕੰਮਾਂ 'ਚ ਸਾਰੇ ਬਿਜ਼ੀ ਨੇ, ਪਰ ਆਪਾਂ ਸਮਾਜ ਨੂੰ ਕੀ ਦੇ ਸਕਦੇ ਹਾਂ ਜਾਂ ਫਿਰ ਲੋਕਾਂ ਨੂੰ ਜਿਹੜਾ ਵਾ ਭਗਵਾਨ ਨਾਲ ਕਿਵੇਂ ਜੋੜ ਸਕਦੇ ਹਾਂ। ਸੋ ਇਹ ਇੱਕ ਜਿੰਦੀ ਜਾਗਦੀ ਮਿਸਾਲ ਆ। ਸੋ ਆਪਾਂ ਇਹੀ ਉਮੀਦ ਕਰਾਂਗੇ ਕਿ ਇਹ ਸੇਵਾ ਇਸੇ ਤਰ੍ਹਾਂ ਨਿਰੰਤਰ ਜਾਰੀ ਰਹੇਗੀ, ਅਗਲੇ ਸਾਲ ਵੀ ਜਿਹੜੀ ਹੈ ਸੇਵਾ ਜ਼ਰੂਰ ਕਰਨਗੇ। ਉਸ ਦੇ ਨਾਲ ਨਾਲ ਹੀ ਜਿਹੜੇ ਲੋਕ ਦੇਖ ਰਹੇ ਨੇ, ਜਿਹੜੇ ਆਉਣਾ ਚਾਹੁੰਦੇ ਨੇ ਜਾਂ ਜਿਹੜੇ ਠਾਕੁਰ ਜੀ ਦਾ ਸ਼ਿੰਗਾਰ ਕਰਵਾਉਣਾ ਚਾਹੁੰਦੇ ਨੇ, ਉਹ ਇਹਨਾਂ ਨਾਲ ਸੰਪਰਕ ਜ਼ਰੂਰ ਕਰਨ। ਗੁਰਦਾਸਪੁਰ ਤੋਂ ਕੈਮਰਾ ਪਰਸਨ ਸਨੀ ਵਰਸੋਲਾ ਨਾਲ ਹਰੀਸ਼ ਕੱਕੜ ਦੀ ਵਿਸ਼ੇਸ਼ report.
One of the premium and prestigious professional institutes, providing a wide range of professional courses with 100% placement assistance. We are Sri Sai Group of Institutes.